ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਭੱਲਾ ਕਲੋਨੀ ਛੇਹਰਟਾ ਦੀ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਲਈ ਸੱਤ ਮਰਲੇ ਜ਼ਮੀਨ ਖਰੀਦੀ ਗਈ ਹੈ, ਜਿਸ ਦੀ ਖੁਸ਼ੀ ਵਿੱਚ ਗੁਰਦੁਆਰਾ ਸਾਹਿਬ ਦੀ ਲੰਗਰ ਕਮੇਟੀ ਦੇ ਪ੍ਰਧਾਨ ਹਰਬੰਸ ਸਿੰਘ ਪ੍ਰਿੰਸ ਵੱਲੋਂ ਸੰਗਤ ਦੇ ਸਹਿਯੋਗ ਨਾਲ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਪ੍ਰਧਾਨ ਸਰਦਾਰ ਮੰਗਲ ਸਿੰਘ ਦਾ ਸਨਮਾਨ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਨਰਿੰਦਰ ਸਿੰਘ ਨੋਨੀ, ਇੰਦਰਜੀਤ ਸਿੰਘ ਬਾਸਰਕੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਜਗਵਿੰਦਰ ਸਿੰਘ, ਕੈਪਟਨ ਜੋਗਿੰਦਰ ਸਿੰਘ, ਅਮਰੀਕ ਸਿੰਘ, ਧਰਮਿੰਦਰ ਸਿੰਘ ਬਿੱਟੂ, ਪਰਮਜੀਤ ਸਿੰਘ ਪੰਮਾ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦਾ ਬੀਬੀਆਂ ਦਾ ਸਮੂਹ ਜੱਥਾ ਮੌਜੂਦ ਰਿਹਾ। ਇਸ ਮੌਕੇ ਸਮੂਹ ਸੰਗਤ ਨੂੰ ਸੰਗਰਾਂਦ ਦੀ ਵਧਾਈ ਵੀ ਦਿੱਤੀ ਗਈ।
ਇਹ ਜੋ ਅੱਜ ਦਾ ਪ੍ਰੋਗਰਾਮ ਹੈ, ਇਹ ਜੋ ਲੰਗਰ ਕਮੇਟੀ ਹੈ ਸਾਡੀ, ਇਹ ਉਹਨਾਂ ਵੱਲੋਂ ਜੋ ਅਸੀਂ ਲਾਗੇ ਗੁਰਦੁਆਰਾ ਸਾਹਿਬ ਵਾਸਤੇ ਛੇ ਮਰਲੇ ਜਗ੍ਹਾ ਲਈ ਸੀ ਛੱਤੀ ਲੱਖ ਦੀ, ਉਹਦੇ ਪੈਸੇ ਜੋ ਪੂਰੇ ਹੋਏ ਆ ਔਰ ਪਰਸੋਂ ਜੋ ਅਸੀਂ ਇੱਕ ਰਜਿਸਟਰੀ ਵੀ ਕਰਾਈ ਆ, ਉਹਦੀ ਖੁਸ਼ੀ ਦੇ ਵਿੱਚ ਇਹ ਸਾਰਾ ਜੋ ਪ੍ਰੋਗਰਾਮ ਹੋ ਰਿਹਾ।
ਗੁਰਦੁਆਰਾ ਸਿੰਘ ਸਭਾ ਭੱਲਾ ਕਲੋਨੀ ਵਿਖੇ ਜੋ ਕਿ ਨਾਲ ਦੀ ਜਗ੍ਹਾ ਲਈ ਹੈ, ਉਸ ਦੇ ਵਿੱਚ ਸਾਡੇ ਸਰਦਾਰ ਮੰਗਲ ਸਿੰਘ ਪ੍ਰਧਾਨ, ਉਹਨਾਂ ਨੂੰ ਲੰਗਰ ਕਮੇਟੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਕਿ ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਆ। ਇੰਨਾ ਚਾਲੀ ਲੱਖ ਰੁਪਇਆ ਇਕੱਠਾ ਕਰਨਾ ਕਿਸੇ ਗੱਲ ਨਹੀਂ ਹੁੰਦੀ। ਉਹਨਾਂ ਘਰ ਘਰ ਜਾ ਕੇ, ਸਾਈਕਲ 'ਤੇ ਇੱਕ ਜਾ ਕੇ ਸਾਰੇ ਉਹ ਇੱਕ ਉਹਨਾਂ ਪੈਸਾ ਇਕੱਠਾ ਕਰਕੇ ਗੁਰੂ ਘਰ ਨੂੰ ਸੱਤ ਮਰਲੇ ਜਗ੍ਹਾ ਦੇ ਕੇ ਸਨਮਾਨਿਤ ਕੀਤਾ। ਇਸ
ਤੇ ਜੋ ਅਸੀਂ ਲਾਗੇ ਇੱਕ ਸੌ ਛਿਹੱਤਰ ਗਜ ਜਗ੍ਹਾ ਲਈ ਸੀ, ਉਹ ਸੰਗਤ ਦੇ ਮਾਇਆ ਇਕੱਠੀ ਕਰਕੇ ਸਾਰਿਆਂ ਨੇ ਪੈਸੇ ਦੇ ਕੇ ਰਜਿਸਟਰੀ ਕਰਾਈ ਆ। ਉਹਦੇ ਵਿੱਚ ਅੱਜ ਸੰਗਤ ਦਾ ਧੰਨਵਾਦ ਕੀਤਾ।